ਸੋ ਦਿਆਨਿਆ ਹਾਲਚਲ ਜਾਣਦੇ ਜੀ ਬਹੁਤ ਹੀ ਮੰਦ ਭਾਗੀ ਘਟਨਾ ਹੋਈ ਹੈ ਸੋ ਪਾਰਟੀ ਦੇ ਸਾਡੇ ਸੀਨੀਅਰ ਸਾਥੀ ਸ਼੍ਰੀ ਜੀਵਨ ਗੁੱਤਾ ਜੀ ਔਰ ਸ਼੍ਰੀ ਪ੍ਰਵੀਨ ਪਾਂਸਲ ਜੀ ਔਰ ਬਾਕੀ ਸਭ ਸਾਥੀਆਂ ਨਾਲ ਅੱਜ ਥਾਪਰ ਸਾਹਿਬ ਦਾ ਹਾਲਚਲ ਜਾਣਨ ਲਈ ਆਏ ਸੀਗੇ ਜੋ ਉਹਨਾਂ ਨੇ ਵਿਰਤਾਂਦ ਸੁਣਾਇਆ ਹੈ ਉਹ ਬੜਾ ਦਿਲ ਨੂੰ ਦਹਿਲਾ ਦੇਣ ਵਾਲਾ ਹੈ ਇਸ ਪ੍ਰਕਾਰ ਨਾਲ ਦਿਨ ਦਿਹਾੜੇ ਜਿਹੜੇ ਕਾਤਲਾਨਾ ਹਮਲਾ ਹੋਇਆ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉੱਤੇ ਸਵਾਲ ਖੜੇ ਕਰਦਾ ਔਰ ਇਹ ਘਟਨਾ ਕੋਈ ਪਹਿਲੀ ਘਟਨਾ ਨਹੀਂ ਹੈ ਲਗਾਤਾਰ ਰੋਜ਼ ਪੰਜਾਬ 'ਚ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ ਚਾਹੇ ਅਮ੍ਰਿਤਸਰ 'ਚ ਹਿੰਦੂ ਨੇਤਾ ਦੀ ਹੱਤਿਆ ਹੋਵੇ ਨੰਗਲ 'ਚ ਵਿਕਾਸ ਬੱਗਾ ਦੀ ਨਿਰਮਮ ਹੱਤਿਆ ਹੋਈ ਕੁਝ ਮਹੀਨੇ ਪਹਿਲਾਂ ਇਹਨਾਂ ਦੇ ਉੱਤੇ ਹਮਲਾ ਹੋਇਆ ਕੱਲ ਹਰਗੋਬਿੰਦ ਸਾਹਿਬ 'ਚ ਗੋਲੀ ਚੱਲੀ ਹੈ ਦੋ ਲੋਕ ਮਰ ਗਏ ਨੇ ਸੋ ਹਰ ਦੂਸਰੇ ਤੀਸਰੇ ਦਿਨ ਪੰਜਾਬ 'ਚ ਘੁਲੀ ਚੱਲ ਰਹੀ ਹੈ ਪੰਜਾਬ 'ਚ ਹੱਤਿਆਵਾਂ ਹੋ ਰਹੀਆਂ ਲੁੱਟਪਾਟ ਹੋ ਰਹੀ ਹੈ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਸੱਚਮੁੱਚ ਖਤਰਾ ਹੈ ਉਹਨਾਂ ਦੀ ਸੁਰੱਖਿਆ ਵਾਪਸ ਲੈ ਲੈਂਦੇ ਆਂ ਔਰ ਸੁਰੱਖਿਆ ਵਾਪਸ ਲਾ ਕੇ ਖ਼ਬਰ ਤੇ ਇਸ਼ਤਿਹਾਰ ਦੇ ਦਿੰਦੇ ਆਂ ਕਿ ਭਈ ਵਾਪਸ ਲੈ ਲਈਏ ਨਾ ਤੇ ਹਮਲਾ ਕਰ ਲੋ ਸੋ ਇਹ ਵੀ ਬੜੀ ਵਿਚਾਰਨ ਵਾਲੀ ਗੱਲ ਹੈ ਸੋ ਜਿੱਥੇ ਅਸੀਂ ਇਹ ਮੰਗ ਕਰਦੇ ਆਂ ਕਿ ਦੋਸ਼ੀਆਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਹੱਲੇ ਵੀ ਇੱਕ ਦੋਸ਼ੀ ਫਰਾਰ ਹੈ ਪੁਲਿਸ ਨੂੰ ਜਲਦੀ ਗ੍ਰਿਫਤ ਕਰੇ ਔਰ ਆਨਵਲੇ ਦਿਨਾਂ ਚ ਆਸੀਆਂ ਘਟਨਾਵਾਂ ਰੁਕਣ ਉਹਦੇ ਲਈ ਵੀ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ ਪਏਗਾ ਸਾਡੇ ਮੁੱਖ ਮੰਤਰੀ ਜੋ ਗ੍ਰਹਿ ਮੰਤਰੀ ਦਾ ਵੀ ਚਾਰਜ ਸੰਭਾਲੀ ਬੈਠੇ ਨੇ ਬਦਕਿਸਮਤੀ ਨਾਲ ਉਹਨਾਂ ਦਾ ਧਿਆਨ ਹੀ ਨਹੀਂ ਹੈ ਕਾਨੂੰਨ ਵਿਵਸਥਾ ਠੀਕ ਕਰਨ 'ਚ ਉਹ ਤਾਂ ਇਲੈਕਸ਼ਨ ਟੂਰਿਜ਼ਮ ਤੋਂ ਪਹਿਲਾਂ ਕੇਜਰੀਵਾਲ ਨੂੰ ਲੈ ਕੇ ਘੁੰਮਦੇ ਰਹੇ ਫਿਰ ਕੇਜਰੀਵਾਲ ਸਾਹਿਬ ਜੇਲ੍ਹ ਚਾਦਰ ਦੇ ਪਿੱਛੇ ਘੁੰਮਦੇ ਰਹੇ ਹੁਣ ਵੀ ਉਹ ਡੇਰਾ ਡਾਲ ਕੇ ਜਲੰਧਰ ਚ ਇਲੈਕਸ਼ਨਾਂ ਤੇ ਬਿਜ਼ੀ ਨੇ ਪਰ ਪੰਜਾਬ ਤੇ ਰੋਜ਼ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ ਸੋ ਸਰਕਾਰ ਨੂੰ ਮੇਰੀ ਚੇਤਾਵਨੀ ਵੀ ਹੈ ਕਿ ਹੁਕਮ ਕਰਨੀ ਨੀਂਦ ਤੋਂ ਜਾਗੇ ਲੋਕਾਂ ਦੀ ਸਬਰ ਦੀ ਵੀ ਇੱਕ ਸੀਮਾ ਹੈ ਸੋ ਪੰਜਾਬ ਦੇ ਲੋਕ ਬੜੇ ਤਰਸਤ ਨੇ ਸੋ ਮੈਂ ਇੱਕ ਵਾਰ ਫੇਰ ਇਸ ਘਟਨਾ ਦੀ ਸਖਤ ਸ਼ਬਦਾਂ ਤੇ ਨਿਖੇਧੀ ਕਰਦਾ ਔਰ ਮੰਗ ਕਰਦਾ ਸਰਕਾਰ ਕੋਲੋਂ ਕਿ ਦੂਸ਼ਿਆਂ ਦੇ ਖਿਲਾਫ ਕੜੀ ਕਾਰਵਾਈ ਹੋਵੇ ਔਰ ਅੱਗੇ ਤੋਂ ਐਸੀ ਘਟਨਾਵਾਂ ਨਾ ਹੋਣ ਉਹਦੇ ਲਈ ਪੂਰੇ ਬੰਦੋਬਸਤ ਕੀਤੇ ਨੇ ਸਰ ਉਹਨਾਂ ਦੇ ਹਾਲਾਤ ਹਾਲਾਤ ਸੁਧਾਰ ਹੋ ਰਿਹਾ ਹੈ ਉਹਨਾਂ ਦਾ ਹੌਸਲਾ ਵੀ ਬੁਲੰਦ ਸੀਗਾ ਔਰ ਹਲੇ ਇੱਕ ਸਰਜਰੀ ਉਹਨਾਂ ਦੀ ਹੋਰ ਹੋਣੀ ਹੈ ਅਸੀਂ ਤਾਂ ਈਸ਼ਵਰ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਕਿ ਜਲਦੀ ਸਿਹਤ ਯਾਪ ਕੀ ਲੱਗ ਰਿਹਾ ਸਰ ਮੰਤਰੀ ਸਰਕਾਰ ਕੋਈ ਨੁਮਾਇਦਾ ਇੱਥੇ ਨਹੀਂ ਪਹੁੰਚਿਆ ਬਦਕਿਸਮਤੀ ਦੀ ਗੱਲ ਹੈ ਕਹਿੰਦੇ ਨਾ ਰੋਮ ਜਲ ਰਿਹਾ ਸੀ ਨੀਰੋ ਬੰਸਰੀ ਵਜਾ ਰਿਹਾ ਸੀ ਪੰਜਾਬ ਦਾ ਵੀ ਇਹੀ ਹਾਲ ਹੈ ਲੋਕ ਮਰ ਰਹੇ ਨੇ ਲੋਕਾਂ ਤੇ ਹਮਲੇ ਹੋ ਰਹੇ ਨੇ ਔਰ ਸਰਕਾਰ ਜਿਹੜੀ ਆ ਉਹ ਬੰਸਰੀ ਵਜਾ ਰਹੀ ਹੈ ਔਰ ਮਸਤ ਹੈ ਪਰ ਲੋਕ ਜਵਾਬ ਦੇਣਗੇ ਸੋ ਜਾਣਿਆ ਹਾਲਚਲ ਜਾਣ ਲਈ ਬਹੁਤ ਹੀ ਮੰਦ ਭਾਗੀ ਘਟਨਾ ਹੋਈ ਹੈ ਸੋ ਪਾਰਟੀ ਦੇ ਸਾਡੇ ਸੀਨੀਅਰ ਸਾਥੀ ਸ਼੍ਰੀ ਜੀਵਨ ਗੁੱਤਾ ਜੀ ਔਰ ਸ਼੍ਰੀ ਪ੍ਰਵੀਨ ਪਾਂਸਲ ਜੀ ਔਰ ਬਾਕੀ ਸਭ ਸਾਥੀਆਂ ਨਾਲ ਅੱਜ ਠਾਪਰ ਸਾਹਿਬ ਦਾ ਹਾਲਚਲ ਜਾਣਨ ਲਈ ਆਏ ਸੀਗੇ ਜੋ ਉਹਨਾਂ ਨੇ ਵਿਰਤਾਂਤ ਸੁਣਾਇਆ ਹੈ ਉਹ ਬੜਾ ਦਿਲ ਨੂੰ ਦਿਹਲਾ ਦੇਣ ਵਾਲਾ ਹੈ ਇਸ ਪ੍ਰਕਾਰ ਨਾਲ ਦਿਨ ਦਿਹਾੜੇ ਜਿਹੜੇ ਕਾਤਲਾਨਾ ਹਮਲਾ ਹੋਇਆ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉੱਤੇ ਸਵਾਲ ਖੜੇ ਕਰਦਾ ਔਰ ਇਹ ਘਟਨਾ ਕੋਈ ਪਹਿਲੀ ਘਟਨਾ ਨਹੀਂ ਹੈ ਲਗਾਤਾਰ ਰੋਜ਼ ਪੰਜਾਬ 'ਚ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ ਚਾਹੇ ਅੰਮ੍ਰਿਤਸਰ 'ਚ ਹਿੰਦੂ ਨੇਤਾ ਦੀ ਹੱਤਿਆ ਹੋਵੇ ਨੰਗਲ 'ਚ ਵਿਕਾਸ ਬੱਗਾ ਦੀ ਨਿਰਮਮ ਹੱਤਿਆ ਹੋਈ ਕੁਝ ਮਹੀਨੇ ਪਹਿਲਾਂ ਇਹਨਾਂ ਦੇ ਉੱਤੇ ਹਮਲਾ ਹੋਇਆ ਕੱਲ ਹਰਗੋਬਿੰਦ ਸਾਹਿਬ 'ਚ ਗੋਲੀ ਚੱਲੀ ਹੈ ਦੋ ਲੋਕ ਮਰ ਗਏ ਨੇ ਸੋ ਹਰ ਦੂਸਰੇ ਤੀਸਰੇ ਦਿਨ ਪੰਜਾਬ 'ਚ ਗੋਲੀ ਚੱਲ ਰਹੀ ਹੈ ਪੰਜਾਬ 'ਚ ਹੱਤਿਆਵਾਂ ਹੋ ਰਹੀਆਂ ਲੁੱਟਪਾਟ ਹੋ ਰਹੀ ਹੈ ਕਾਨੂੰਨ ਵਿਵਸਥਾ ਦਾ ਜਨਾਜਾ ਨਿਕਲਿਆ ਹੋਇਆ ਹੈ ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਸੱਚਮੁੱਚ ਖਤਰਾ ਹੈ ਉਹਨਾਂ ਦੀ ਸੁਰੱਖਿਆ ਵਾਪਸ ਲੈ ਲੈਂਦੇ ਆਂ ਔਰ ਸੁਰੱਖਿਆ ਵਾਪਸ ਲਾ ਕੇ ਅਖਬਾਰ 'ਚ ਇਸ਼ਤਿਹਾਰ ਦੇ ਦਿੰਦੇ ਆਂ ਕਿ ਭਈ ਵਾਪਸ ਲੈ ਲਈਏ ਨਾ ਤੇ ਹਮਲਾ ਕਰ ਲੋ ਸੋ ਇਹ ਵੀ ਬੜੀ ਵਿਚਾਰਨ ਵਾਲੀ ਗੱਲ ਹੈ ਸੋ ਜਿੱਥੇ ਅਸੀਂ ਇਹ ਮੰਗ ਕਰਦੇ ਆਂ ਕਿ ਦੋਸ਼ੀਆਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਹੱਲੇ ਵੀ ਇੱਕ ਦੋਸ਼ੀ ਫਰਾਰ ਹੈ ਪੁਲਿਸ ਨੂੰ ਜਲਦੀ ਗ੍ਰਿਫਤ ਕਰੇ ਔਰ ਆਨਵਲੇ ਦਿਨਾਂ ਚ ਆਸੀਆਂ ਘਟਨਾਵਾਂ ਰੁਕਣ ਉਹਦੇ ਲਈ ਵੀ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ ਪਏਗਾ ਸਾਡੇ ਮੁੱਖ ਮੰਤਰੀ ਜੋ ਗ੍ਰਹਿ ਮੰਤਰੀ ਦਾ ਵੀ ਚਾਰਜ ਸੰਭਾਲੀ ਬੈਠੇ ਨੇ ਬਦਕਿਸਮਤੀ ਨਾਲ ਉਹਨਾਂ ਦਾ ਧਿਆਨ ਹੀ ਨਹੀਂ ਆ ਕਾਨੂੰਨ ਵਿਵਸਥਾ ਠੀਕ ਕਰਨ ਚ ਉਹ ਤਾਂ ਇਲੈਕਸ਼ਨ ਟੂਰਿਜ਼ਮ ਚ ਪਹਿਲਾਂ ਕੇਜਰੀਵਾਲ ਨੂੰ ਲੈ ਕੇ ਘੁੰਮਦੇ ਰਹੇ ਫਿਰ ਕੇਜਰੀਵਾਲ ਸਾਹਿਬ ਜੇਲ੍ਹ ਚਾਦਰ ਦੇ ਪਿੱਛੇ ਘੁੰਮਦੇ ਰਹੇ ਹੁਣ ਵੀ ਉਹ ਡੇਰਾ ਡਾਲ ਕੇ ਜਲੰਧਰ ਚ ਇਲੈਕਸ਼ਨਾਂ ਤੇ ਬਿਜ਼ੀ ਨੇ ਪਰ ਪੰਜਾਬ ਚ ਰੋਜ਼ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ ਸੋ ਸਰਕਾਰ ਨੂੰ ਮੇਰੀ ਚੇਤਾਵਨੀ ਵੀ ਹੈ ਕਿ ਹੁਕਮ ਕਰਨੀ ਨੀਂਦ ਤੋਂ ਜਾਗੇ ਲੋਕਾਂ ਦੀ ਸਬਰ ਦੀ ਵੀ ਇੱਕ ਸੀਮਾ ਹੈ ਸੋ ਪੰਜਾਬ ਦੇ ਲੋਕ ਬੜੇ ਤਰਸਤ ਨੇ ਸੋ ਮੈਂ ਇੱਕ ਵਾਰੀ ਫੇਰ ਇਸ ਘਟਨਾ ਦੀ ਸਖ਼ਤ ਸ਼ਬਦਾਂ ਤੇ ਨਿਖੇਧੀ ਕਰਦਾ ਔਰ ਮੰਗ ਕਰਦਾ ਸਰਕਾਰ ਕੋਲੋਂ ਕਿ ਦੂਸ਼ਿਆਂ ਦੇ ਖਿਲਾਫ ਕੜੀ ਕਾਰਵਾਈ ਹੋਵੇ ਔਰ ਅੱਗੇ ਤੋਂ ਐਸੇ ਘਟਨਾਵਾਂ ਨਾ ਹੋਣ ਉਹਦੇ ਲਈ ਪੂਰੇ ਬੰਦੋਬਸਤ ਕੀਤੇ ਜਾਣ। ਸਰ ਉਹਨਾਂ ਦੇ ਹਾਲਾਤ ਹਾਲਾਤ ਸੁਧਾਰ ਹੋ ਰਿਹਾ ਹੈ। ਉਹਨਾਂ ਦਾ ਹੌਸਲਾ ਵੀ ਬੁਲੰਦ ਸੀਗਾ ਔਰ ਹਲੇ ਇੱਕ ਸਰਦਰੀ ਉਹਨਾਂ ਦੀ ਹੋਰ ਹੋਣੀ ਹੈ। ਅਸੀਂ ਤਾਂ ਈਸ਼ਵਰ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਕਿ ਜਲਦੀ ਸਿਹਤ ਯਾਪ। ਕੀ ਲੱਗ ਰਿਹਾ ਸਰ ਮੰਤਰਕ ਸਰਕਾਰ ਹੀ ਕੋਈ ਨੁਮਾਇਦ ਅੱਥੇ ਨਹੀਂ ਪਹੁੰਚਿਆ। ਬਦਕਿਸਮਤੀ ਦੀ ਗੱਲ ਹੈ। ਕਹਿੰਦੇ ਨਾ ਰੂਮ ਜਲ ਰਿਹਾ ਸੀ ਨੀਰੋ ਬੰਸਰੀ ਵਜਾ ਰਿਹਾ ਸੀ। ਪੰਜਾਬ ਦਾ ਵੀ ਇਹੀ ਹਾਲ ਹੈ। ਲੋਕ ਮਰ ਰਹੇ ਨੇ ਲੋਕਾਂ ਤੇ ਹਮਲੇ ਹੋ ਰਹੇ ਨੇ ਔਰ ਸਰਕਾਰ ਜਿਹੜੀ ਆ ਉਹ ਬਾਂਸਰੀ ਵਜਾ ਰਹੀ ਆ ਮਸਤ ਹੈ ਪਰ ਲੋਕ ਜਵਾਬ ਦੇਣਗੇ